ਇਲਾਕਾ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪੌਂਗ ਬੰਦ ਤੋਂ ਲਗਾਤਾਰ ਜਿਹੜਾ ਪਾਣੀ ਹੈ, ਉਹ ਛੱਡਿਆ ਜਾ ਰਿਹਾ ਹੈ। ਹੁਣ 12-12 ਘੰਟੇ ਦੇ ਬਾਅਦ ਇੱਕ ਵਾਰ ਫੇਰ 5-5 ਹਜ਼ਾਰ ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ। ਪੌਂਗ ਬੰਦ ਰੈਜ਼ਰਵਾਇਰ ਔਰ ਸਪਿਲਵੇ ਗੇਟੋਂ ਦੁਆਰਾ 50,000 ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ। ਇਸ ਲਈ ਆਪ ਸਭ ਨੂੰ ਬੇਨਤੀ ਹੈ ਕਿ कोई भी व्यक्ति दरिया के किनारे की ओर ना जाए, नदी के बहाव की ओर ना जाए। आप अपना, अपने बच्चों का, डंगर पशुओं का ध्यान रखें। स्पेशली आप अपने बच्चों का ध्यान रखें, क्योंकि बच्चे कभी-कभी बिना बताए हुए माँ बाप से, अपने पेरेंट्स से नदी के बहाव ਵੱਲ ਚਲੇ ਜਾਂਦੇ ਆ, ਉੱਥੇ ਹੀ ਆ ਕੇ ਸ਼ਰਾਰਤਾਂ ਕਰਦੇ ਆ। ਇਸ ਲਈ ਆਪ ਆਪਣੇ ਬੱਚਿਆਂ ਦਾ ਸਪੈਸ਼ਲੀ ਧਿਆਨ ਰੱਖੋ ਤਾਂ ਕਿ ਕਿਸੇ ਵੀ ਹੋਣੇ ਵਾਲੇ ਨੁਕਸਾਨ ਤੋਂ ਜਿਹੜਾ। ਇਲਾਕਾ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਆ ਕਿ ਪੌਂਗ ਬੰਦ ਤੋਂ ਲਗਾਤਾਰ ਜਿਹੜਾ ਪਾਣੀ ਹੈ, ਉਹ ਛੱਡਿਆ ਜਾ ਰਿਹਾ ਹੈ। ਹੁਣ 12-12 ਘੰਟੇ ਦੇ ਬਾਅਦ ਇੱਕ ਵਾਰ ਫੇਰ 5-5 ਹਜ਼ਾਰ ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ। ਪੌਂਗ ਬੰਦ ਰੈਜ਼ਰਵਾਇਰ ਔਰ ਸਪਿਲਵੇ ਗੇਟੋਂ ਦੁਆਰਾ 50,000 ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ। ਇਸ ਲਈ ਆਪ ਸਭ ਨੂੰ ਬੇਨਤੀ ਹੈ ਕਿ कोई भी व्यक्ति दरिया के किनारे की ओर ना जाए, नदी के बहाव की ओर ना जाए। आप अपना, अपने बच्चों का, डंगर पशुओं का ध्यान रखें। स्पेशली आप अपने बच्चों का ध्यान रखें, क्योंकि बच्चे कभी-कभी बिना बताए हुए माँ बाप से, अपने पेरेंट्स से नदी के बहाव ਵੱਲ ਚਲੇ ਜਾਂਦੇ ਆ, ਉੱਥੇ ਹੀ ਆ ਕੇ ਸ਼ਰਾਰਤਾਂ ਕਰਦੇ ਆ। ਇਸ ਲਈ ਆਪ ਆਪਣੇ ਬੱਚਿਆਂ ਦਾ ਸਪੈਸ਼ਲੀ ਧਿਆਨ ਰੱਖੋ ਤਾਂ ਕਿ ਕਿਸੇ ਵੀ ਹੋਣੇ ਵਾਲੇ ਨੁਕਸਾਨ ਤੋਂ ਜਿਹੜਾ। ਇਲਾਕਾ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਆ ਕਿ ਪੌਂਗ ਬੰਦ ਤੋਂ ਲਗਾਤਾਰ ਜਿਹੜਾ ਪਾਣੀ ਹੈ, ਉਹ ਛੱਡਿਆ ਜਾ ਰਿਹਾ ਹੈ। ਹੁਣ 12-12 ਘੰਟੇ ਦੇ ਬਾਅਦ ਇੱਕ ਵਾਰ ਫੇਰ 5-5 ਹਜ਼ਾਰ ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ।
ਪੌਂਗ ਬਾਂਧ, ਰਿਜ਼ਰਵਾਇਰ ਔਰ ਸਪਿਲਵੇ ਗੇਟੋਂ ਦੁਆਰਾ 50,000 ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ। ਇਸ ਲਈ ਆਪ ਸਭ ਨੂੰ ਬੇਨਤੀ ਹੈ ਕਿ कोई भी व्यक्ति दरिया के किनारे की ओर ना जाए, नदी के बहाव की ओर ना जाए। आप अपना, अपने बच्चों का, डंगर पशुओं का ध्यान रखें। स्पेशली आप अपने बच्चों का ध्यान रखें, क्योंकि बच्चे कभी कभी बिना बताए हुए माँ बाप से, अपने पेरेंट्स से नदी के बहाव ਵੱਲ ਚਲੇ ਜਾਂਦੇ ਆ, ਉੱਥੇ ਜਾ ਕੇ ਸ਼ਰਾਰਤਾਂ ਕਰਦੇ ਆ। ਇਸ ਲਈ ਆਪ ਆਪਣੇ ਬੱਚਿਆਂ ਦਾ ਸਪੈਸ਼ਲੀ ਧਿਆਨ ਰੱਖੋ, ਤਾਂ ਕਿ ਕਿਸੇ ਵੀ ਹੋਣੇ ਵਾਲੇ ਨੁਕਸਾਨ ਤੋਂ ਜਿਹੜਾ